ਜਿੱਧਰੋਂ ਸੂਰਜ ਨਿਕਲਦਾ ਉਧਰ ਤੁਹਾਡੇ ਚਾਰ ਬੋਰ ਐ ਨੂੰ ਹੋਣੇ ਚਾਹੀਦੇ ਆ, ਸੂਰਜ ਜਿੱਧਰੋਂ ਨਿਕਲਦਾ। ਲਓ ਵੀ ਮਿੱਤਰੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ Nimana Malhi. ਤੇ ਦੋਸਤੋ, ਆਪਣੇ ਪਿੰਡ ਬੋਰ ਕਰ ਰਹੇ ਸੀ ਤੇ ਅੱਜ ਤੁਹਾਨੂੰ ਦੱਸਾਂਗੇ ਵੀ ਬੋਰ ਕਰਨ ਵੇਲੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਕਿੰਨੇ ਫੁੱਟ ਤੇ ਬੋਰ ਹੋਣਾ ਚਾਹੀਦਾ ਤੇ ਕਿਹੜੀ ਕੰਪਨੀ ਦਾ ਸਮਾਨ ਚਾਹੀਦਾ, ਇੱਕ ਬੋਰ ਤੇ ਕਿੰਨਾ ਖਰਚਾ ਤੇ ਬਾਈ ਜੀ ਲੇਬਰ ਕੀ ਲੈਂਦੇ ਨੇ, ਕਿ ਵੀ ਸਾਡੇ ਏਰੀਆ ਦੇ ਵਿੱਚ ਕਿੰਨੇ ਫੁੱਟ ਤੇ ਪਾਣੀ ਆ ਜਾਂਦਾ ਤੇ ਕਿੰਨੇ ਫੁੱਟ ਸਾਡੇ ਏਰੀਆ ਦੇ ਵਿੱਚ ਬੋਰ ਹੁੰਦਾ, ਮੱਛੀ ਮੋਟਰ ਤੇ ਕਿੰਨੇ ਫੁੱਟ ਦਾ ਬੋਰ ਹੁੰਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਰਦੇ ਹਾਂ ਸਟਾਰਟ, ਬਾਕੀ ਤੁਹਾਨੂੰ ਵਿਖਾਉਣੇ ਆ। ਹਾਂਜੀ, ਅੱਜ ਢਿੱਲੋਂ ਸਾਹਿਬ ਦੇ ਖੇਤ ਆ ਬਾਈ ਲਵਪ੍ਰੀਤ ਦੇ, ਤੇ ਚਾਰ ਬੋਰ ਇਹਨਾਂ ਨੇ ਕਰਾਏ ਨੇ, ਚਾਰ ਬੋਰ ਕਰਾਏ ਨੇ।
ਸਾਹਿਬ
ਤੇ ਆ ਜਾ ਕੇ ਚੌਥਾ, ਇਹ ਤੀਜਾ, ਚੌਥਾ ਇੱਧਰ ਕਰਨਾ।
ਤੇ ਜਿੱਦਾਂ ਹੀ ਚੌਥਾ ਉਹ ਤੇ ਕਰਨਾ ਜੀ। ਹਾਂਜੀ, ਉਹ ਰੂੜੀ ਪਈ ਜਿੱਥੇ।
ਠੀਕ ਹੈ ਜੀ। ਬਾਕੀ ਦੋਸਤੋ, ਇਹਨਾਂ ਨੇ ਕੀ ਕੀਤਾ, ਵੀਹ ਵੀਹ ਫੁੱਟ ਦੀ ਦੂਰੀ ਵਿੱਚ ਰੱਖੀ ਹੈ ਬੋਰ। ਤਿੰਨ ਬੋਰ, ਇੱਕ ਉੱਧਰ ਰਿਹਾ, ਇੱਕ ਇੱਧਰ, ਇੱਕ ਇੱਧਰ।
ਪਾਣੀ ਬਹੁਤ ਵਧੀਆ ਜੀ, ਮਿੱਠਾ।
ਪਾਣੀ ਇੱਥੇ ਕਹਿੰਦੇ ਮਿੱਠਾ, ਮਿਸਤਰੀ ਸਾਹਿਬ ਦਾ ਤਜਰਬਾ, ਉਹ ਕਹਿੰਦੇ ਬਾਈ ਜੀ ਇੱਥੇ ਬੋਰ ਕਰੋ, ਇੱਥੇ ਪਾਣੀ ਮਿੱਠਾ ਨਿਕਲੂਗਾ। ਇੱਕ ਬੋਰ ਇਹਨਾਂ ਨੇ ਇੱਧਰ ਕਰਨਾ। ਤੇ ਮੋਟਰ ਕਿੱਥੇ ਰੱਖਣੀ ਢਿੱਲੋਂ ਸਾਹਿਬ?
ਮੋਟਰ ਇੱਥੇ ਰੱਖਣੀ ਆ ਜੀ ਵਿਚਾਲੇ।
ਇੱਥੇ ਇੱਥੇ ਰੱਖਣੀ ਆ। ਢਿੱਲੋਂ ਸਾਹਿਬ, ਸਮਾਨ ਕਿਹੜੀ ਕੰਪਨੀ ਦਾ ਮੰਗਾਇਆ ਤੁਸੀਂ?
ਜਿੰਦਲ।
ਹੈਂ, ਜਿੰਦਲ ਦਾ ਆ?
ਜਿੰਦਲ ਆ।
ਸਾਰੀ ਪਾਈਪ ਜਿੰਦਲ ਦੀ ਆ? ਆ ਸਾਰੇ ਤੁਸੀਂ ਆ ਜਾਣੀ ਯਾਨੀ ਕਿ ਆਹ
ਹਾਂਜੀ ਹਾਂਜੀ। ਸਾਰਾ ਸਮਾਨ, ਪੈਪ, ਫਿਲਟਰ ਜਿੰਨਾ ਵੀ ਆ, ਸਾਰਾ ਜਿੰਦਲ ਦਾ ਹੀ ਆ।
ਤੇ ਇਹ ਸੁੰਡ ਪੈਪ, ਸਾਰੀ ਸੁੰਡ ਪੈਪ ਹੀ ਪਾਈ ਆ।
ਹਾਂਜੀ ਹਾਂਜੀ, ਥੱਲੋਂ ਤੱਕ
ਬਾਕੀ ਯਾਨੀ ਕਿ ਦੂਜਾ ਜਿਹੜੇ ਜੋੜ ਜਾੜ ਵਾਲਾ, ਲੀਕ ਵਾਲਾ ਕੰਮ ਹੀ ਟੈਂਟਾ ਹੀ ਖਤਮ ਕਰਤਾ।
ਮੈਂ ਖਤਮ ਹੀ ਕਰਤਾ ਜਮਾਂ, ਬਸ ਜੋੜ ਲਾਉਣਾ ਹੀ ਨਹੀਂ।
ਜੋੜ ਇੱਕ ਹੀ ਰਹੂਗਾ, ਉਹ ਇੱਥੇ ਰਹੂ ਜੋੜ ਇੱਕ ਹੀ,
ਜੋੜ ਇੱਕ ਹੀ ਰਹੂਗਾ, ਉੱਤੋਂ ਲੈ ਕੇ ਥੱਲੋਂ ਤੱਕ ਸੁੰਡ ਹੀ ਆ ਬਸ।
ਸੁੰਡ ਹੀ ਸੁੰਡ। ਇਹ ਯਾਰ ਬਾਈ, ਇਹ ਆਮ ਪੈਪ ਨਾਲੋਂ ਤਾਂ ਬਹੁਤ ਮਹਿੰਗਾ ਹੋਊਗਾ ਇਹ।
ਬਈ ਮਹਿੰਗਾ
ਉਸੇ ਰੇਟ ਹੀ ਹੈ ਵੀਰੇ, ਇੰਨਾ ਖਾਸ ਨਹੀਂ, ਕੋਈ ਪੰਜ ਚਾਰ ਰੁਪਏ ਦਾ ਫਰਕ ਆ।
ਉਹ ਇਹ ਹੈਗਾ ਪਚਾਸੀ ਰੁਪਏ, ਉਹ ਹੈਗੀ ਸੱਠ ਰੁਪਏ।
ਇਹ ਪਚਾਸੀ ਰੁਪਏ ਆਈ ਆ, ਉਹ ਸੱਟ ਉਹਦੇ ਗੋਡੇ ਗਾਡੇ ਬੜੇ ਬਣ ਜਾਂਦੇ।
ਜੀ। ਸਾਰਾ ਸਮਾਨ ਆਇਆਗਾ ਪੰਤਾਲੀ ਹਜ਼ਾਰ ਦਾ,
ਪੰਤਾਲੀ ਹਜ਼ਾਰ ਦਾ ਚਾਰਾਂ ਬੋਰਾਂ ਦਾ।
ਚਾਰਾਂ ਬੋਰਾਂ ਦਾ ਸਮਾਨ।
ਤੇ ਬਾਈ ਦੀ ਲੇਬਰ ਕਿੰਨੀ ਬਣ ਜੂਗੀ?
ਬਾਈ ਦੀ ਲੇਬਰ ਦਾ ਮਿਲਾ ਵੀ ਦਸ ਪੰਦਰਾਂ ਹਜ਼ਾਰ ਬਣ ਜੂਗੀ।
ਕੀ ਰੇਟ ਆ ਬਾਈ? ਸੱਠ ਰੁਪਏ, ਸੱਠ ਰੁਪਏ ਸਕੁਅਰ ਫੁੱਟ।
ਸੱਠ ਰੁਪਏ ਫੁੱਟ, ਸਕੁਅਰ ਫੁੱਟ ਤੇ ਦਿਹਾੜ ਗਏ ਆਪਣੇ
ਦਿਹਾੜੀਏ ਬਾਈ ਦੇ ਆ ਕਿ ਬਾਕੀ?
ਦਿਹਾੜੀ ਮਾਲਕ ਦੇ।
ਅੱਛਾ, ਦਿਹਾੜੀ ਤੁਹਾਡੇ
ਆਪਣੇ ਛੇ ਸੌ ਰੁਪਿਆ ਇੱਕ ਦਾ,
ਛੇ ਸੌ ਰੁਪਈਆ ਇੱਕ ਬੰਦੇ ਦਾ, ਬਾਰਾਂ ਸੌ ਚਾਰ ਦਿਨ ਲੱਗ ਜਾਣਗੇ ਹੈ।
ਚਾਰ ਦਿਨ ਲੱਗ ਗਏ,
ਬਾਰੋਂ ਚੌਕ ਅੜਤਾਲੀ ਸੌ ਰੁਪਈਆ ਹੋ ਗਿਆ ਤੇ ਬਾਕੀ ਸੱਠ ਰੁਪਈਏ ਸਕੁਅਰ ਫੁੱਟ ਇਹ ਹੋ ਗਿਆ।
ਇਹਨਾਂ ਦਾ ਹੋ ਗਿਆ
ਆਈਡੀਅਲ ਵਾਲਾ ਵੀ ਸੱਤਰ ਹਜ਼ਾਰ ਰੁਪਈਆ ਲੱਗ ਜੂ ਚਾਰਾਂ ਬੋਰਾਂ ਤੇ ਚਲਾਉਣ ਤੱਕ ਹੈ।
ਸੱਤਰ ਹਜ਼ਾਰ ਲੱਗ ਗਿਆ ਚਲਾਉਣ ਤੱਕ ਜੀ। ਪਹਿਲਾਂ
ਬਾਈ, ਫਿਰ ਤੁਹਾਡੀ ਪੂਰੀ ਜ਼ਿੰਮੇਵਾਰੀ ਹੁੰਦੀ ਹੈ? ਕਿੰਨਾ ਚਿਰ ਦੀ ਜ਼ਿੰਮੇਵਾਰੀ ਹੁੰਦੀ ਵੀ ਬੋਰ ਚੱਲਦੇ ਰਹਿਣ ਮਤਲਬ?
ਇਹ ਤਾਂ ਨਹੀਂ ਕਹਿ ਸਕਦੇ, ਪਤਾ ਕੀ ਚੱਕਰ ਹੈ, ਧਰਤੀ ਦਾ ਕੰਮ ਆ।
ਅੱਛਾ ਜੀ। ਹੁਣ ਇੱਥੇ ਤੁਸੀਂ ਐਡੀ ਤੇਜ਼ੀ ਕਾਹਤੋਂ ਕਰੀ ਜਾਂਦੇ ਕਿ ਥੱਲੇ ਰੇਤਾ ਤਾਂ ਨੂੰ ਆਉਂਦਾ ਪਿਆ?
ਰੇਤਾ ਕਰਕੇ
ਅੱਛਾ, ਸਭ ਤੋਂ ਪਹਿਲਾਂ ਇਹ ਫਿਲਟਰ ਪਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਆ ਮੁੱਛਲ ਪਾਉਂਗੇ, ਆ ਸੌਰੀ ਸੁੰਡਲ ਸੁੰਡਲ ਪੈਪ ਪਾਉਂਗੇ ਹੈ।
ਇਹ ਤਾਂ ਬਈ ਸੁੰਡ ਪੈ ਬਈ ਪਾ ਕੇ ਥੱਲੇ ਧੱਕ ਕੇ ਤੇ ਅੱਗੋਂ ਤੇਲ ਤਿੱਖਾ ਬੰਨਾ, ਥੱਲੇ ਜਾਊਗਾ ਚਾਲੀ ਫੁੱਟ, ਉਹ ਸੱਠ ਫੁੱਟ।
ਇਹਦੇ ਵਿੱਚ ਮੋਰੀਆਂ ਮਾਰੀਆਂ ਕਰਨ ਦੀ ਕੋਈ ਲੋੜ ਨਹੀਂ ਹੈ, ਜਿਵੇਂ ਆਮ ਪਹਿਲਾਂ ਪਾਈਪਾਂ 'ਚ ਮੋਰੀਆਂ ਕਰ ਦਿੰਦੇ ਸੀ ਬਾਈ, ਪਤਾ ਨਾ ਹੈ?
ਨਾ ਨਾ ਨਾ, ਮੋਰੀਆਂ ਕਰਨ ਉਹ ਫਿਲਟਰ ਹੋਰ ਹੁੰਦਾ, ਉਹ ਹੋਰ ਹੁੰਦਾ। ਉਹ ਤੇ ਕੱਲੀ ਬਸ ਜਾਲੀ ਬੰਨਣੀ ਆ,
ਅੱਛਾ, ਉਹ ਪਾਈਪ ਦੇ ਉੱਤੇ ਹੀ ਜਾਲੀ ਬੰਨਣੀ ਆ।
ਉਹ ਪੈਰ ਦੇ ਉੱਤੇ ਹੀ ਜਾਲੀ ਬੰਨਣੀ ਆ ਬਸ, ਸਿੱਧਾ ਹੀ ਬਸ।
ਇਹ ਬਾਂਸਾਂ ਵਾਲਾ ਹੋ ਗਿਆ ਹੈ।
ਇਹ ਬਾਂਸ ਵਾਲਾ ਹੋ ਗਿਆ। ਵਾਲ ਬੰਨ ਕੇ ਜੋੜ ਕੇ ਉੱਤੇ ਜਾਲੀ ਲਾ ਗਿਆ, ਦੋ ਧਾਗੇ ਬੰਨ ਕੇ, ਇੱਕ ਉਹ ਦੂਜਾ ਬੰਨ ਕੇ ਤੇ ਪਾਇਆ ਥੱਲੇ ਐ ਤੋੜ ਤੱਕ ਲਾ ਕੇ, ਫਿਰ ਆ ਪੈਪ ਸਿੱਧੀ ਥੱਲੇ ਟਪਾ ਦੇਣੀ ਆ
ਅੱਛਾ ਅੱਛਾ, ਇਹ ਵਿੱਚ ਇਹਦੇ ਥੱਲੇ ਥੱਲੋਂ ਇਹਨੇ ਪਾਣੀ ਖਿੱਚੀ ਆਉਣਾ।
ਬਸ। ਯਾਰ ਇਹਦਾ ਕੰਮ ਜ਼ਿਆਦਾ ਹੁੰਦਾ ਥੋੜਾ, ਉਹ ਬਸ ਮੋਰੀਆਂ ਨਹੀਂ ਲਿਆਉਣੀ ਕੱਲੀ ਬਸ ਕੱਲੀ ਜਾਲੀ ਬੰਨਣੀ ਉਹਦੇ ਤੇ।
ਅੱਛਾ ਬਸ ਠੀਕ।
ਇਹਦਾ ਯੱਬ ਖਾਨਾ ਆ ਵੀ ਆ ਬੰਨਣੇ ਬੰਨਣੇ ਪੈਂਦੇ ਆ ਰੱਸਿਆ ਰੁੱਸਿਆ ਨਾਲ।
ਇਹਦਾ ਮਤਲਬ ਇਹ ਲੀਕ ਨਹੀਂ ਹੁੰਦਾ ਸਾਰੀ ਉਮਰ ਹੈ ਨਾ, ਰੇਤਾ ਚੱਕੇ ਹੈ।
ਨਹੀਂ ਨਹੀਂ, ਉਹ ਬੋਰ ਨੂੰ ਪੰਜਾਹ ਸਾਲ ਹੋ ਗਏ ਆ।
ਉਹ ਬੋਰ ਇਦਾਂ ਹੀ ਕਰਾਇਆ ਉਹਦੇ ਉਹਦੇ
ਉਹ ਬੋਰ, ਹਾਂ, ਉਹ ਬੋਰ ਇਦਾਂ ਹੀ ਕਰਾਇਆ ਉਹਨੂੰ ਪੰਜਾਹ ਸਾਲ ਹੋ ਗਏ, ਕੋਈ ਚੱਕਰ ਨਹੀਂ ਗਾ।
ਵਧੀਆ ਪਾਣੀ ਕੱਢਦੀ ਮੋਟਰ ਹੈ।
ਵਧੀਆ ਵਧੀਆ।
ਯਾਰ ਤੁਸੀਂ ਭਾਵੇਂ ਪੰਜਾਂ ਕਿੱਲਿਆਂ 'ਚ ਹੀ ਦੋ ਦੋ ਮੋਟਰਾਂ ਲਵਾਈ ਖੜੇ ਆ, ਕਿਹ ਤੋਂ ਪੁੱਛ ਕੇ ਲਵਾਈ ਹੈ? ਹੈਂ ਓਏ, ਪੰਜਾਂ ਕਿੱਲਿਆਂ 'ਚ ਦੋ ਮੋਟਰਾਂ ਵਾਰਿਆ ਹੀ ਨਹੀਂ ਸਰਕਾਰ ਨੇ, ਉਹ ਮੰਨਤਾ ਹੀ ਨਹੀਂ ਇਹ।
ਹਾਂਜੀ, ਇਹ ਭਗਵੰਤ ਮਾਨ ਨੇ ਫੋਨ ਲਾਇਆ ਸਿੱਧਾ ਬਈ ਦੋ ਮੋਟਰਾਂ ਲਾ ਦੋ, ਲਾਈਟ ਮਾੜੀ ਘੱਟ ਆਇਆ ਕਰੂਗੀ, ਗਰਮੀ ਵਾਲੀ ਆ, ਪਾਣੀ ਨੇ ਮੁੱਕ ਜੂਗਾ।
ਅੱਛਾ ਵੀ ਅੱਛਾ ਅੱਛਾ। ਤਾਂ ਮਿੱਤਰੋ ਸਮਾਨ ਜਿਹੜਾ ਜਿੰਦਲ ਦਾ ਵੀ ਪਵਾ ਸਕਦੇ ਤੁਸੀਂ, ਆਕਾਸ਼ਦੀਪ ਦਾ ਵੀ ਬਹੁਤ ਵਧੀਆ ਹੁੰਦਾ ਸਮਾਨ, ਪਰ ਸਮਾਨ ਇੱਕ ਨੰਬਰ ਹੋਵੇ।
ਫੜੋ ਲਿਆਂਦਾ ਸਮਾਨ ਜੀ।
ਤੇ ਇਹਨਾਂ ਦਾ ਸੱਤਰ ਹਜ਼ਾਰ ਰੁਪਈਆ ਲੱਗ ਜਾਣਾ ਜੀ ਲੇਬਰ ਸਾਰੇ। ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਬੋਰ ਤੇ ਰੁਪਈਆ ਲੱਗ ਜੂ ਸਤਾਰਾਂ ਹਜ਼ਾਰ, ਸਤਾਰਾਂ ਸਾਢੇ ਸਤਾਰਾਂ ਹਜ਼ਾਰ ਰੁਪਈਆ।
ਇਹ ਜਰਦਾ
ਤੇ ਬਾਈ ਆ ਪਿੰਡ ਸਗਰਾਣਾ, ਕੀ ਨਾਂ ਬਾਈ ਆਪਣਾ?
ਸਜਰਾਣਾ ਜੀ।
ਮੇਰਾ ਸਰ ਨਹੀਂ ਬਾਹਠ ਅੱਠ ਬਿਆਲੀ ਸਤਾਸੀ ਤਿੰਨ ਬਿਆਲੀ
ਨੰਬਰ ਕੀ ਆ? ਬਾਹਠ ਅੱਠ ਬਿਆਲੀ ਸਤਾਸੀ ਤਿੰਨ, ਅੱਛਾ ਬਾਹਠ ਅੱਠ ਬਿਆਲੀ ਸਤਾਸੀ ਤਿੰਨ ਬਿਆਲੀ।
ਸਤਾਸੀ ਤਿੰਨ ਬਿਆਲੀ ਬਿਆਲੀ। ਹਾਂਜੀ, ਕੰਮ ਬਹੁਤ ਵਧੀਆ ਕਰਦਾ ਬਈ,
ਤਾਂ ਬਾਈ ਕਰਦਾ ਜੀ ਕੰਮ ਇਹ, ਦਿਨ 'ਚ ਇੱਕ ਹੀ ਬੋਰ ਕਰਨਾ ਬਾਈ ਨੇ, ਤਸੱਲੀ ਨਾਲ ਕਰਨਾ। ਇੱਧਰ ਬਾਕੀ ਤੁਹਾਨੂੰ ਬੋਰ ਕੀਤੇ ਵਿਖਾ ਦਿੰਨੇ ਆ।
ਰੀਝ ਨਾ ਕਰਦਾ ਬਈ।
ਤੇ ਨੰਬਰ ਤੁਹਾਨੂੰ ਦੇਤਾ, ਪਿੰਡ ਸਗਰਾਣਾ, ਸਵਰਨਜੀਤ ਸਿੰਘ ਬਾਈ ਦਾ ਨਾਂ। ਤੇ ਆਹ ਦੇਖੋ ਜੀ ਇੱਧਰ ਪਾਈ ਹੋਈ ਆ ਵੇਖੋ ਹਨਾ। ਇਹ ਵਾਂਸ ਵਾਲਾ ਫਿਲਟਰ ਵੱਜਦਾ ਜੀ, ਇੱਕ ਹੁੰਦਾ ਦੂਜਾ ਜਿਹਦੇ 'ਚ ਕਿ ਪਾਈਪਾਂ 'ਚ ਮੋਰੀਆਂ ਕੱਢ ਕੇ ਉੱਤੇ ਯਾਨੀ ਕਿ ਜਾਲੀ ਵਲੇਟ ਦੀ ਆ। ਤੇ ਇਹ ਆ ਜੀ ਵਾਸਾਂ ਵਾਲਾ ਵਾਂਸਾਂ ਵਾਲਾ ਫਿਲਟਰ ਦੇ ਵਿੱਚ ਇਹਦੇ ਸੁੰਡ ਪੈਪ ਪਾ ਦਿੱਤੀ ਹੈ, ਤਿੰਨ ਇੰਚੀ ਸੁੰਡ ਪੈਪ ਹੈ ਜੀ ਇਹ। ਆਹ ਸਮਾਨ ਦੇਖ ਸਕਦੇ ਜੀ, ਉਹ ਵੇਖੋ ਜੀ, ਉਹ ਉੱਥੋਂ ਇਹਨਾਂ ਨੇ ਘਰੋਂ ਬਣਾ ਕੇ ਲੈ ਆਉਂਦੇ, ਉਸ ਤੋਂ ਬਾਅਦ ਉੱਤੇ ਜਾਲੀ ਵਲੇਟ ਕੇ ਤਿਆਰ ਕਰ ਲੈਂਦੇ ਆ। ਤੇ ਪੰਤਾਲੀ ਹਜ਼ਾਰ ਦਾ ਸਮਾਨ ਆਇਆ ਜੀ। ਤੇ ਬਾਕੀ ਵਾਲ ਵੂਲ ਬਾਹਰ ਆ। ਉਹ ਵਾਲ ਕਿਹੜੀ ਕੰਪਨੀ ਦਾ ਲਿਆਂਦਾ ਏ? ਲੁੱਬੀ ਦਾ। ਤੇ ਕਿੰਨੇ ਫੁੱਟ ਤੇ ਕਿੰਨੇ ਕਿੰਨੇ ਫੁੱਟ ਤੇ ਬੋਰ ਆਈ?
ਫੜ ਤੇ ਫੜ ਤੇ
ਸੱਠ ਦੇ। ਇਹ ਤੋਂ ਥੱਲੇ ਨਹੀਂ ਜਾਂਦਾ ਕੰਮ
ਨਹੀਂ, ਬਾਹਰ ਪਾਣੀ ਨਹੀਂ ਸਹੀ ਆਉਂਦਾ।
ਤੇਰਾ? ਤੈਨੂੰ ਪੱਕਾ ਪਤਾ ਵੀ ਸੱਠ ਤੋਂ ਥੱਲੇ ਪਾਣੀ ਬੇਕਾਰ ਆ?
ਇੱਥੇ ਪਾਣੀ ਮਿੱਠਾ ਆਉਂਦਾ ਵਧੀਆ।
ਅੱਛਾ।
ਸੱਠ ਤੇ ਜਮਾਂ ਰੇਤਾ ਨਿਕਲਦੀ ਕੁੜੀ ਵਾਲੀ ਮੋਟੀ ਵਧੀਆ ਸਰਾ।
ਤਾਂ ਮਿੱਤਰੋ ਇਹ ਸਿਰੇ ਹੀ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੇ ਵਿੱਚ ਆ ਪਿੰਡ ਲਵਾਣੇ ਵਾਲੀ, ਉੱਥੇ ਬੋਰ ਕਰ ਰਹੇ। ਸਾਡੇ ਵੈਸੇ ਪੂਰੇ ਮੁਕਤਸਰ ਜ਼ਿਲ੍ਹਾ ਹੋ ਗਿਆ ਫਿਰੋਜ਼ਪੁਰ, ਇੱਥੇ ਯਾਨੀ ਕਿ ਸੱਠ ਤੋਂ ਲੈ ਕੇ ਨੱਬੇ ਫੁੱਟ ਤੱਕ ਹੀ ਬੋਲ ਬੋਰ ਹੁੰਦਾ, ਸੱਤਰ ਤੱਕ, ਨੱਬੇ ਤੱਕ, ਨੱਬਾ ਨੱਬੇ ਫੁੱਟ ਲਾਸਟ ਆ।
ਸੱਤਰ ਤੱਕ, ਪਝੱਤਰ ਤੱਕ।
ਕਿਉਂ ਬਾਈ ਜੀ, ਇਹ ਤੋਂ ਥੱਲੇ ਨਹੀਂ ਹੁੰਦਾ?
ਹਾਂਜੀ ਹਾਂਜੀ। ਨਹੀਂ, ਸੱਤਰ ਫੁੱਟ ਸਹੀ,
ਸੱਤਰ ਫੁੱਟ ਸਹੀ ਮਿਲਣ ਲੱਗ।
ਸੱਤਰ ਫੁੱਟ ਸਹੀ,
ਪੈਂਹਠ ਸੱਤਰ।
ਨਹੀਂ ਨਹੀਂ ਯਾਰ, ਅੱਸੀ ਫੁੱਟ ਤੱਕ ਤਾਂ ਕੀਤੀ ਹੈ ਨਾ ਅਸੀਂ।
ਅੱਸੀ ਫੁੱਟ ਤੱਕ ਤਾਂ ਹੁੰਦਾ ਹੀ ਆ।
ਇੱਥੇ ਪਿੰਡਾਂ 'ਚ ਕਿੱਥੇ ਹੁੰਦੇ ਆ ਆਪਣੇ ਨਾ ਇੱਥੋਂ ਦੀ ਗੱਲ।
ਆਪਣੇ ਪਿੰਡ।
ਬਾਈ ਤੇਰੇ ਕੋਲ ਸਮਾਨ ਕਿੰਨੇ ਫੁੱਟ ਦਾ ਸਾਰਾ ਜੀ? ਸੌ ਦਾ। ਬਸ ਇਹ ਤੋਂ ਵੱਧ ਲੋੜ ਨਹੀਂ ਪੈਂਦੀ ਹੈ।
ਨਹੀਂ ਜੀ
ਯਾਰ ਕਈਆਂ 'ਚ ਕਹਿੰਦੇ ਦੋ ਦੋ ਤਿੰਨ ਤਿੰਨ ਸੌ ਫੁੱਟ ਡੂੰਘੇ ਪਾਣੀ ਗਿਆ ਚਲੇ।
ਨਹੀਂ, ਉਹ ਫਿਰ ਫਰਕ ਪੈ ਜਾਂਦਾ ਨਾ।
ਉਹ ਅੱਡੋ ਅੱਡੀ ਜ਼ਿਲ੍ਹਾ ਹੈ ਨਾ। ਆਉਂਦ ਲਉਂਗੀ
ਕਿੰਨੇ ਕਰਤੇ ਹੋਣੇ ਬੋਰ ਬਾਈ ਹੁਣ ਤੱਕ ਯਾਰ, ਆਈਡੀਆ ਕੋਈ?
ਕੋਈ ਹੈ ਬਈ ਯਾਰ, ਬੋਰਾਂ ਦਾ ਕੋਈ ਆਈਡੀਆ ਨਹੀਂ।
ਪੰਜ ਪੰਜ ਛੇ ਸੌ ਬੋਰ ਕਰ।
ਹਜ਼ਾਰਾਂ ਬੋਰ ਕਰਤੇ ਹੋਣੇ ਆ, ਹਜ਼ਾਰਾਂ।
ਹਾਂ,
ਜੰਮਦੇ ਲੱਗ ਜਾਂਦੀ।
ਇਹ ਬਾਈ ਸੀਜ਼ਨ ਤਾਂ ਇਹਨਾਂ ਦਿਨਾਂ 'ਚ ਹੁੰਦਾ ਝੋਨੇ ਕਣਕ ਤੇ, ਕਣਕ ਤੇ ਵੀ ਮਿਲ ਜਾਂਦਾ ਸੀਜ਼ਨ ਹੈ।
ਝੋਨੇ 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 ਦੇ ਕੋਈ ਕਣਕ ਦੇ ਦਾ ਪਾਣੀ ਯਾਰ ਵਾਧੂ ਹੁੰਦਾ, ਕਣਕ ਦੇ ਪਾਣੀ ਵਾਧੂ ਤੇ ਝੋਨੇ ਦੇ ਲੋੜ ਪੈਂਦੀ ਆ।
ਪੰਜ ਛੇ ਸਾਲ ਤਾਂ ਮੈਨੂੰ ਹੋ ਗਏ ਯਾਰ ਇਹਦੇ ਨਾਲ। ਉਹ ਭਰਾਵਾ, ਪੰਜ ਛੇ ਸਾਲ ਮੈਨੂੰ ਹੋ ਗਏ, ਆਹ ਵੱਲ ਸਿੱਖ ਗਿਆ ਸਾਰਾ ਮੇਰੇ ਨਾਲ।
ਅੱਛਾ ਅੱਛਾ, ਤਾਂ ਹੀ ਤੈਨੂੰ ਲਾ ਦਿੰਦਾ ਹੈ।
ਉਹ।
ਉਹ ਛੋਟਾ ਟੋਟਾ ਚੱਕ ਯਾਰ,
ਓਏ ਉਹ ਰੱਸਾ ਹੀ ਆ ਲਿਆ।
ਹੁਣ ਵੀ ਇਹਦੇ ਵਿੱਚ ਪਾਉਂਗੇ ਉਹ ਸੱਟੇ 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 ਵਿਖਾਈਏ ਯਾਰ ਦਰਸ਼ਕਾਂ ਨੂੰ ਪੂਰਾ।
ਹਾਂਜੀ, ਉਹ ਪਾਵਾਂਗੇ ਆਹ ਬਸ ਬਾ ਖੜ ਦੋ ਮਿੰਟ।
ਹੁਣ ਹੁਣ ਪਹਿਲਾਂ ਪੈਪ ਕੱਢੋਗੇ? ਤੇ ਬਾਈ ਜੀ ਸਮਾਨ ਤੁਹਾਨੂੰ ਵਿਖਾ ਦਈਏ ਇੱਕ ਵਾਰ ਚੰਗੀ ਆ। ਵੇਖ ਲਓ ਵੀ ਪਾਈਪਾਂ ਵੈਸੇ ਮਹਿੰਗਾ ਪੈ ਜਾਂਦਾ, ਲਾ ਲਓ ਵੀ ਆਮ ਜਿਹੜਾ ਪਲਾਸਟਿਕ ਦਾ ਸਮਾਨ ਆ ਉਹ ਤੋਂ ਘੱਟੋ ਘੱਟ ਵੀ ਲਾ ਲਓ ਦੋਸਤੋ ਤੁਸੀਂ ਦਸ ਹਜ਼ਾਰ ਰੁਪਈਆ ਯਾਨੀ ਕਿ ਖਰਚਾ ਵੱਧ ਆਉਂਦਾ। ਤਾਂ ਮੇਰੇ ਹਿਸਾਬ ਨਾਲ ਯਾਰ ਬਿਲਕੁਲ ਸੈੱਟ ਆ ਕੰਮ ਹਨਾ, ਵੀ ਨਾ ਕੋਈ ਗੋਡਾ ਪਾਉਣ ਦੀ ਲੋੜ ਨਾ ਜੋੜ। ਜੇ ਪਾਈਪਾਂ ਪਾਉਂਦੇ ਪਲਾਸਟਿਕ ਦੀਆਂ ਆਮ ਤਾਂ ਉਹਦੇ 'ਚ ਇੱਕ ਇੱਥੇ ਗੋਡਾ ਪੈਣਾ ਸੀ, ਇੱਕ ਉੱਥੇ ਗੋਡਾ ਪੈਣਾ ਸੀ, ਇੱਕ ਇੱਥੇ, ਤਿੰਨ ਗੋਡੇ ਹੋ ਗਏ। ਮੁੜ ਕੇ ਗਾਂਹ ਜੋੜ ਜੱਪੇ ਲੀਕ ਹੋ ਜਾਣਾ ਸੀ, ਬੁਰਾ ਹਾਲ। ਤਾਂ ਦੋਸਤੋ ਇੱਕ ਜਦੋਂ ਵੀ ਬੋਰ ਕਰਾਉਣੇ ਤੁਸੀਂ ਤਿੰਨ ਬੋਰ ਇਦਾਂ ਜ਼ਰੂਰ ਕਰੋ, ਚਾਰ ਹੀ ਕਰੋ ਤੁਸੀਂ ਇਦਾਂ, ਕਿਉਂਕਿ ਪਾਣੀ ਦਾ ਵਹਾਅ ਇਹਨੂੰ ਹੁੰਦਾ। ਇਹਨਾਂ ਜਿਹੜਾ ਇੱਧਰ ਬੋਰ ਕੀਤਾ ਮੈਂ ਉਹਦੇ ਨਾਲ ਸਹਿਮਤ ਨਹੀਂ, ਬੋਰ ਇਦਾਂ ਹੀ ਲਾਈਨ 'ਚ ਹੋਣ ਜੀ, ਠੀਕ ਹੈ ਨਾ ਜੀ? ਹਾਂ, ਤੇ ਇਹ ਹਿਸਾਬ ਕਿਤਾਬ ਆ। ਬਾਕੀ ਦੋਸਤੋ ਤੁਹਾਨੂੰ ਕਿੱਦਾਂ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਹਾਨੂੰ ਆ ਸੁੰਡਲ ਪਾਈਪ ਪਾ ਕੇ ਵਿਖਾਉਣੇ ਆ ਬਾਈ ਕੀ ਕਰਦੇ ਆ। ਛੇ ਪਾਈਪਾਂ ਕੱਢਣਗੇ, ਇਸ ਤੋਂ ਬਾਅਦ ਫੇਰ ਇਹ ਸੁੰਡਲ ਪਾਈਪ ਪਾਉਣਗੇ। ਤਾਂ ਬਾਈ ਕਹਿੰਦਾ ਵੀ ਐਰਕੀ ਪੰਦਰਾਂ ਸੌ ਫੁੱਟ ਡੂੰਘਾ ਬੋਰ ਕਰ ਚੁੱਕਿਆ ਮੈਂ, ਯਾਨੀ ਕਿ ਵੀਹ ਮੋਟਰਾਂ ਲਾ ਲਾ ਦਿੱਤੀਆਂ ਨੇ ਮੈਂ ਐਰਕੀ ਇਸ ਵਾਰ। ਤਾਂ ਦੋਸਤੋ ਹਰ ਸਾਲ ਵੇਖ ਲਓ ਇਹ ਕੱਲਾ ਬਾਈ ਤੀਹ ਤੋਂ ਚਾਲੀ ਮੋਟਰਾਂ ਲਾਉਂਦਾ, ਹਰ ਸਾਲ ਤੀਹ ਤੋਂ ਚਾਲੀ ਮੋਟਰਾਂ ਇਹ ਬਾਈ ਕੱਲਾ ਲਾਉਂਦਾ। ਤੇ ਜੇਕਰ ਆਪਾਂ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਵੀ ਕਿੱਲੇ ਕਿੱਲੇ ਤੇ ਮੋਟਰ ਤੁਹਾਨੂੰ ਨਾ ਦਿਖਾਈ ਦੇਵੇ। ਤਾਂ ਧਰਤੀ ਦੇ ਵਿੱਚ ਹਰ ਸਾਲ ਮੈਨੂੰ ਲੱਗਦਾ ਵੀ ਲੱਖਾਂ ਮੋਰੀਆਂ ਹੁੰਦੀਆਂ। ਸਾਡੇ ਮੁਕਤਸਰ ਦੇ ਵਿੱਚ ਹਜ਼ਾਰ ਮੋਟਰਾਂ ਲੱਗ ਚੁੱਕੀਆਂ, ਲਾ ਲਓ ਵੀ ਹਜ਼ਾਰ ਬੋਰ ਹੋ ਚੁੱਕਿਆ। ਇਹ ਬਾਈ ਦੇ ਮੂੰਹੋਂ ਕਹਿਣਾ ਵੀ ਅਸੀਂ ਚਾਲੀ ਤੋਂ ਪੰਜਾਹ ਬੋਰ ਸੀਜ਼ਨ 'ਚ ਕਰਦੇ ਹਾਂ ਤੇ ਇਹੀ ਸਾਡੀ ਕਮਾਈ ਹੈ। ਤੇ ਬਾਕੀ ਮਿੱਤਰੋ ਤੁਹਾਡਾ ਕੀ ਖਿਆਲ ਆ ਵੀ ਆਉਣ ਵਾਲੇ ਸਮੇਂ 'ਚ ਪਾਣੀ ਦਾ ਕੀ ਹਾਲ ਹੋ ਸਕਦਾ? ਮੈਂ ਸਰਕਾਰ ਨੂੰ ਬੇਨਤੀ ਕਰੂੰਗਾ ਬਾਈ ਜੀ, ਨਹਿਰਾਂ ਦਾ ਪਾਣੀ ਖੇਤਾਂ ਦੇ ਵਿੱਚ ਦਿਓ, ਹਫ਼ਤੇ 'ਚ ਘੱਟੋ ਘੱਟ ਦੋ ਦੋ ਵਾਰੀਆਂ ਜ਼ਰੂਰ ਦਿਓ, ਜਾਂ ਪਾਣੀ ਵਾਧੂ ਕਰੋ ਵੀ ਤਾਂ ਜੋ ਨਹਿਰ ਦੇ ਪਾਣੀ ਤੇ ਫਸਲ ਨੂੰ ਪਾਲਿਆ ਜਾ ਸਕੇ, ਜਾਂ ਝੋਨੇ ਦਾ ਖੜਾ ਛਡਾਓ ਸਾਡੇ ਤੋਂ। ਸਾਡਾ ਜੀ ਨਹੀਂ ਕਰਦਾ ਝੋਨਾ ਲਾਉਣ ਨੂੰ, ਕਿਉਂਕਿ ਝੋਨੇ ਦਾ ਰੇਟ ਫਿਕਸ ਆ, ਝੋਨਾ ਆਮ ਫਸਲਾਂ ਨਾਲੋਂ ਜ਼ਿਆਦਾ ਨਿਕਲਦਾ। ਲੈ ਵੀ ਮਿੱਤਰੋ ਪਾਉਣ ਲੱਗੇ ਪੈਪ ਵਿੱਚ ਮੇਰਾ ਯਾਰ ਪਾਤੀ ਯਾਰ ਵਿੱਚ, ਦੁਬਾਰਾ ਪਾ ਦੇ ਹਾਂ ਕੱਢ ਕੇ ਮਾੜਾ ਜਿਹਾ ਵਿਖਾਈ ਕਿਵੇਂ ਪਾਈ ਆ ਕਿ ਨਹੀਂ।
ਹੁਣ ਨਿਕਲਦੇ ਨਹੀਂ ਬਾਈ।
ਹਾਂ ਪੈ ਗਈ ਜਿਹੜੀ ਇੱਕ ਵਾਰ ਪੈ ਗਈ।
ਪਾਣੀ ਸਾਨੂੰ ਜ਼ਰੂਰੀ ਹੁਣ ਪਵੇ। ਆਇਆ ਬਈ ਉੱਠ ਕੇ ਯਾਰ ਇਹਨੂੰ
ਜਲਦੀ ਆਇਆ, ਰੇਤਾ ਚੜ ਜਾਣਾ ਈ।
ਚੜਦਾ ਹੁੰਦਾ ਖਾਤਾ ਦਿੱਤਾ ਬਾਹਰ।
ਨਹੀਂ ਇਹ ਵਿੱਚ ਜੋੜ ਕਿਉਂ ਪਾਇਆ ਵੀ ਇਹਦੇ?
ਜੋੜ ਕਿੱਥੇ ਬਈ?
ਉਹ ਪੜ ਵੜਤ ਕੇ ਬਸ।
ਮੈਂ ਤਾਂ ਇੱਧਰ ਟੀ ਨਾਲ ਜੁੜਨਾ ਸਿੱਧਾ।
ਅੱਛਾ ਟੀ ਨਾਲ ਹੀ ਜੋੜਨਾ।
ਇਹ ਬਾਈ ਜੀ ਇੱਧਰ ਜਾਊਗਾ
ਹਾਂ ਕਾ ਮੜਾ ਵੱਟ ਤੇ
ਇਹ ਉੱਥੋਂ ਤੱਕ ਮਿਲ ਲਿਆ ਹੈ
ਵੀਹ ਫੁੱਟ, ਵੀਹ ਫੁੱਟ ਜਾਊਗਾ ਨਾ ਬਾਈ,
ਇਹ, ਯਾਨੀ ਕਿ ਸੱਠ ਫੁੱਟ ਥੱਲੇ ਗਈ ਚਲੀ, ਵੀਹ ਅੱਸੀ ਫੁੱਟ ਪੈਪ ਆ ਇਹ।
ਉਹਦੇ ਨਾਲ ਜੁੜ ਜੂਗੀ।
ਲਿਆ ਇਹਨੂੰ ਲਿਆ।
ਹਾਂ।
ਇਹਦਾ ਪੂਰੀ ਆ ਜਾਣੀ ਆ।
ਇਹ ਥੱਲੇ ਥੱਲੇ ਅੜੀ ਜੇ ਜਾਂਦੀ ਮੈਨੂੰ ਤਾਂ।
ਉਹ ਕੜੇ ਹੁੰਦੇ ਨੇ ਬਾਈ, ਗੰਢਾਂ ਗੁੰਡਾਂ ਹੁੰਦੀਆਂ।
ਓਏ ਨਾ ਐ ਨਾ ਕੜੇ ਹੁੰਦੇ ਮੈਂ।
ਹਾਂ, ਗਈ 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 ਗਈ।
ਇੱਕ ਜੇ ਤੁਰ ਪਏ ਫਿਰ ਤਾਂ ਖੜਦੀ ਨਹੀਂ, ਜੇ ਅੜ ਜੇ ਫਿਰ ਤੁਰਦੀ ਨਹੀਂ।
ਪਰੇ ਜਾਈ ਫਿਰ, ਐਵੇਂ ਨਾ ਮੱਥਾ ਮਾਰੀਏ।
ਮੈਨੂੰ ਇਹ ਦੱਸ ਯਾਰ, ਆ ਬੰਦੇ ਤੋਂ ਤੁਸੀਂ ਕਿਵੇਂ ਚਾਰ ਦਿਨ ਕਿਵੇਂ ਕੱਢੇ, ਉਹ ਐਕਸਪੀਰੀਅੰਸ ਦੱਸੋ ਤੁਸੀਂ।
ਬਸ ਬਸ, ਛੱਡ ਦੇ।
ਬੋਰ ਬਾਰ ਤਾਂ ਦੱਸ।
ਭਰਾਵਾ ਮੈਂ ਕੰਮ ਪਤਾ ਕਿੰਨਾ ਕੀਤਾ ਇਹਨਾਂ ਨਾਲ, ਬੰਦੇ ਜਾਣੇ।
ਹੈਂ ਬਾਈ, ਕਿਵੇਂ ਕੱਢਿਆ ਇਹਦੇ ਨਾਲ ਤੁਸੀਂ ਚਾਰ ਦਿਨ?
ਹਾਂਜੀ।
ਬਹੁਤ ਵਧੀਆ, ਦੱਸ।
ਸਾਡੇ ਤੇ ਭਰਾ ਵੀਹ ਟੱਕਾ ਦੇ ਅੱਜ।
ਵੀ ਇਹ ਕੁਝ ਵੀ ਨਹੀਂ ਫਿਰ ਹੈਂ?
ਪੁੱਛ ਲਾ, ਇਹ ਕੰਮ ਨਹੀਂ ਕਰਾਇਆ ਦਾ, ਦੋ ਬੰਦੇ ਸੀ ਇਹ।
ਨਹੀਂ ਯਾਰ, ਕੰਮ ਦਾ ਬਈ ਬਹੁਤ ਕਰਾਇਆ।
ਤਰੋ ਇਸ ਤਰੀਕੇ ਨਾਲ ਦੇਖੋ ਤੁਸੀਂ, ਉਧਰ ਵੀ ਪੈਪ ਵਧਾਤੀ, ਇੱਧਰ ਵੀ ਵਧਾਤੀ, ਵਿਚਾਲੇ ਹੈਗੀ ਆ ਇੱਕ ਆਹ ਪੈਪ ਇੱਧਰ ਪੈ ਜੂਗੀ, ਸੱਠ ਫੁੱਟ ਥੱਲੇ ਜਾਊਗੀ, ਵੀਹ ਫੁੱਟ ਇੱਥੇ ਜਾ ਕੇ ਮੋਟਰ ਲਾਉਣਗੇ।
ਪੰਦਰਾਂ ਸੱਠ ਦਾ ਵੱਜ ਗਿਆ
ਜਿੱਦਣ ਬਾਈ ਜੀ ਪਾਣੀ ਕਿੱਦਣ ਫਿਰ ਕਿੱਦਣ ਚਲਾਉਂਗੇ ਮੋਟਰ ਆਹ?
ਪਰਸੋਂ ਹੀ।
ਪਰਸੋਂ ਪੱਕਾ ਕਿ?
ਕੱਲ ਨੂੰ ਆ ਇੱਕ ਫਾਈਨਲ ਹੋ ਜਾਊਗਾ, ਬੋਰ ਜਿਹੜਾ ਰਹਿ ਗਿਆ।
ਹਾਂ
ਸ਼ਾਮ ਨੂੰ ਆ ਕੱਢ ਕੇ ਆਹ ਆਪਾਂ ਜੇ ਕੱਢ ਕੇ ਪੈਪ ਨੱਪ ਕੇ ਉਹਦੇ ਨਾਲ ਜੋੜ ਕੇ ਤੇ ਪਰਸੋਂ ਆਪਾਂ ਚਲਾ ਦੇਣਾ ਪਾਣੀ।
ਹਾਂ, ਚਲਾ ਦਿਆਂਗੇ। ਚਲੋ ਬਾਈ, ਪਰਸੋਂ ਫਿਰ ਤੁਹਾਨੂੰ ਦਰਸ਼ਨ ਕਰਾਵਾਂਗੇ ਕਿੰਨਾ ਪਾਣੀ।
ਬਸ।
ਪੰਜ ਦਾ ਪਾਣੀ ਬਣਾਉਣਾ, ਪੰਜ ਦਾ ਪਾਣੀ ਬਣਾਉਣਾ।
ਹਾਂਜੀ, ਪੰਜ ਦਾ ਪਾਣੀ ਇੱਕ ਬੋਰ ਰਹਿ ਗਿਆ ਬਸ, ਪਾਈਪਾਂ ਪੈ ਜਾਣਗੀਆਂ ਆ ਲਾ ਕੇ ਪਾਈਪਾਂ ਸਿੱਧੀਆਂ, ਉਹਦੀ ਵੀ ਇੱਧਰ ਲਿਆ ਕੇ, ਇਹਦੀ ਵੀ ਇੱਧਰ ਲਿਆ ਕੇ ਆ ਇੱਥੋਂ ਆਪਾਂ ਉਹ ਕਰਾਂਗੇ ਨਾ ਵੱਢ ਕੇ
ਹੂੰ ਵੱਢ ਕੇ ਵੀ ਆ ਉਹ ਵਿੱਚ ਆਹੋ ਟੋਇਆ ਕੱਢੋਗੇ ਇੱਥੇ।
ਲੰਮਾ ਐ ਕਰਕੇ ਇੱਥੋਂ ਐ ਜੋੜ ਕੇ, ਉਧਰ ਵੀ ਐ ਜੋੜ ਕੇ,
ਆਹੋ ਆਹੋ, ਮੈਨੂੰ ਪਤਾ ਲੱਗ।
ਉਹਨੂੰ ਫੋਨ ਲਾ ਲਈ ਚੰਗਾ।
ਇੱਧਰੋਂ ਵੀ ਐ ਜੋੜ ਕੇ,
ਇੱਕ ਹੀ ਜੋੜ ਬਸ ਇੱਥੇ ਟੀ ਦੇ ਉੱਤੇ ਹੀ ਜੋੜ ਹੋਊਗਾ ਜਿਹੜਾ ਹੋਊਗਾ।
ਇੱਥੇ ਇੱਥੇ ਮੋਟਰ ਲੱਗਣੀ ਹੈ।
ਟੀ ਲਿਆਂਦੀ ਆ ਜਿਹੜੀ ਉੱਤੇ ਐ ਕੱਸਣੀ।
ਹਾਂ ਹਾਂ, ਸਾਰਾ ਕੁਝ ਲਿਆਂਦਾ ਸਮਾਨ ਤੇ।
ਬਸ ਠੀਕ।